ਦੇਖੋ, ਮੈਂ ਅਹ ਮੇਰਾ ਭਾਈ ਸਰਦਾਰ ਦਲੀਪ ਸਿੰਘ ਹੁਣੀ, ਇਹਨਾਂ ਦੇ ਸਾਰੇ ਪਰਿਵਾਰ ਇੱਥੇ ਆਏ ਨੇ, ਐਮਐਲਏ ਸਾਹਿਬ, ਮੈਂ ਔਰ ਦੱਤੀ ਸਾਹਿਬ, ਇਹ ਪੁੰਛ ਤੋਂ ਆਏ ਨੇ। ਅਸੀਂ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਇੱਥੇ ਅਮਨਦੀਪ ਹਸਪੀਟਲ ਦਾਖਲ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸ਼ਹੀਦ ਹੋ ਗਿਆ। ਜਦੋਂ ਪਾਕਿਸਤਾਨ ਨੇ ਅਟੈਕ ਕੀਤਾ, ਉਹਨੇ ਸਿਵਲੀਅਨ ਦੇ ਉੱਤੇ ਅਟੈਕ ਕੀਤਾ, ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ 'ਚ ਸਾਡੇ ਜੀ ਉੱਥੇ ਕਾਫੀ ਸ਼ਹੀਦ ਹੋਏ ਨੇ। ਮੰਦਰਾਂ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉੱਥੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ ਨੇ। ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ, ਅਸੀਂ ਲੋਕ ਤੇ ਸ਼ਾਂਤੀ ਪਸੰਦ ਲੋਕ ਹਾਂ ਇੰਡੀਆ ਦੇ। ਇੰਡੀਆ ਨੇ ਅੱਤਵਾਦੀਆਂ ਨੂੰ, ਜਿਨ੍ਹਾਂ ਨੇ ਪਹਿਲਗਾਮ 'ਚ ਅਟੈਕ ਕੀਤਾ ਸੀ, ਉਹਨਾਂ ਦੇ ਅੱਡੇ ਭੰਨੇ ਨੇ, ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ ਜਿੱਥੇ ਕਰਦੇ ਆਏ, ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਵੀ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ ਕੀ ਉਹਨਾਂ ਸਾਡਾ ਨੁਕਸਾਨ ਕੀਤਾ। ਕਿਸੇ ਡਿਫੈਂਸ ਦੇ, ਕਿਸੇ ਸਿਵਲੀਅਨ ਦੇ ਉੱਤੇ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਇਸ ਵੇਲੇ ਅਟੈਕ ਕੀਤੇ, ਉਹ ਸਾਰੇ ਸਿਵਲੀਅਨ ਦੇ ਉੱਤੇ ਕੀਤੇ। ਉਹਦਾ ਰਿਟੈਲੀਏਟ ਇਹਨਾਂ ਨੇ ਪੁੰਛ ਚ, ਰਜੌਰੀ ਚ, ਕੁਪਵਾੜਾ ਚ ਉੱਤੇ ਸ਼ਰੇਆਮ ਸਿੱਧੀ, ਇਹਨਾਂ ਨੂੰ ਪੁੱਛੋ ਸ਼ੈਲਿੰਗ ਕਿੱਦਾਂ ਕਰਦੇ ਆ। ਕੋਈ ਇਹ ਥੋੜਾ ਵੇਖਣ ਦੇ ਕੋਈ ਡਿਫੈਂਸ ਹੈ, ਸਿੱਧੇ ਬੰਬ ਦੇ ਗੋਲੇ ਘਰਾਂ ਤੇ ਮਾਰਨ ਡਏ ਨੇ। ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ, ਉਹ ਗਲਤ ਕੰਮ ਕਰਦਾ ਹੈ, ਪਰ ਇਸ ਵੇਲੇ ਇੰਡੀਆ ਨੇ ਮਨ ਬਣਾਇਆ ਹੈ। Thanks, ਸਾਡੀ ਸਲੂਟ ਆਰਮੀ ਨੂੰ, ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਅਟੈਕ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਆ। ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ। ਪਹਿਲ ਉਹਨਾਂ ਨੂੰ ਕਿਹਾ, ਜੇ ਤੁਸੀਂ ਕੋਈ ਵੀ ਹਰਕਤ ਕਰੋਗੇ, ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜਾਊ, ਜਿਹੜਾ ਅੱਜ ਇੰਡੀਆ ਦੇ ਰਿਹਾ ਹੈ। ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਅਮਨਦੀਪ ਹਸਪੀਟਲ ਔਰ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ। ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ, ਇੰਡੀਆ ਦੇ ਨਾਗਰਿਕ ਨਾਲ, ਇੰਡੀਅਨ ਨਾਲ ਖੜੇ ਆ, ਭਾਰਤ ਨਾਲ ਖੜੇ ਆ ਔਰ ਪੰਜਾਬੀ ਦੇ ਕੌਮ ਹੀ ਇਹੋ ਜਿਹੀ ਬਹਾਦਰ ਕੌਮ ਜਾਣੀ ਜਾਂਦੀ ਹੈ। ਅੱਜ ਸਵੇਰ ਤੋਂ ਅਸੀਂ ਸਾਰੇ ਅ, ਸੈਰ ਤੇ ਵੀ ਜਾ ਕੇ ਆਏ, ਲੋਕਾਂ ਨੂੰ ਮਿਲੇ, ਕੱਲ ਵੀ ਮਿਲਦੇ ਰਹੇ, ਬਾਜ਼ਾਰਾਂ 'ਚ ਵੀ, ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ, ਠੀਕ ਹੈ, ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾਂ ਹੀ ਮਾੜਾ ਹੈ, ਘਰ 'ਚ ਵੀ ਲੜਾਈ ਹੋ ਜਾਏ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਆਉਂਦੀ, ਪਰ ਮੈਂ ਕਹਿਣਾ ਚਾਹੁੰਦਾ ਉਹਦੇ ਬਾਵਜੂਦ ਤੁਸੀਂ ਮੇਰੀਆਂ ਵੀਡੀਓ ਵੇਖ ਲਿਓ, ਲੋਕ ਖੁਸ਼ੀ-ਖੁਸ਼ੀ ਮਿਲ ਰਹੇ ਨੇ ਔਰ ਉਹਨਾਂ 'ਚ ਵੇਖ ਕੇ ਸਾਨੂੰ ਵੀ ਐਨਰਜੀ ਆਈ। ਫਿਰ ਉਹ ਆਪ ਵੀ ਮਹਿਸੂਸ ਕਰਦੇ ਆ ਵੀ ਯਾਰ ਕੀ ਬਣੇਗਾ, ਕੀ ਜਵਾਬ ਹੋਏਗਾ, ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ, ਸਾਡੇ ਪੁਰਖੇ ਇਸ ਧਰਤੀ ਤੋਂ ਹੀ ਰਹੇ ਆ, ਬੜਿਆਂ ਦੇ ਅਸੀਂ ਮੁਕਾਬਲੇ ਕੀਤੇ ਆ, ਇਹ ਵੀ ਇੱਕ ਸਮਾਂ ਆ, ਕੋਈ ਨਹੀਂ, ਇਹ ਵੀ ਲੰਘ ਜਾਏਗਾ। ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ, ਇੱਕ ਸਾਂਝਾਂ ਨੇ ਸਾਡੀਆਂ, ਸ਼੍ਰੀ ਦੁਰਗਿਆਣਾ ਤੀਰਥ ਨੇ, ਸ਼੍ਰੀ ਹਰਿਮੰਦਰ ਸਾਹਿਬ ਸਾਹਿਬ, ਭਗਵਾਨ ਬਾਲਮੀਕ ਤੀਰਥ, ਅਨੇਕਾਂ ਪੀਰਾਂ ਦੀਆਂ ਜਗ੍ਹਾ, ਅਨੇਕਾਂ ਚਰਚ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੁੰਦੀਆਂ ਨੇ। ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਮੀ ਦੇ ਸਿਸਟਮ ਤੇ ਯਕੀਨ ਕਰਨ ਵਾਲੇ ਆ। ਅਸੀਂ ਲੋਕ ਪੂਰਨ ਤੌਰ ਤੇ ਉਹਦੀਆਂ ਐਡਵਾਈਜ਼ਰੀ ਨੂੰ ਮੰਨਣ ਵਾਲੇ ਆ। ਜਿੱਦਾਂ ਜਿੱਦਾਂ ਉਹ ਆਂਹਦੇ ਆ, ਅਸੀਂ ਉਦਾਂ ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ। ਔਰ ਦੇਖੋ, ਗੁਰੂ ਘਰ ਦੇ ਉੱਤੇ ਛੇ ਸੱਤ ਦੀ ਰਾਤ ਨੂੰ ਗੁਰੂ ਗੁਰੂ ਨਗਰੀ ਦੇ ਉੱਤੇ ਇਹਨਾਂ ਨੇ ਸੱਤ ਮਿਜ਼ਾਈਲਾਂ ਦਾਗੀਆਂ। ਜਾਂ thanks ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਫਿਊਜ਼ ਕੀਤੀਆਂ।
ਉਹਨਾਂ ਦੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ, air system, air missile, drone, aircraft, ਉਹ ਇੰਡੀਆ ਦਾ ਮਜ਼ਬੂਤ ਹੈ। ਇਸ ਗੱਲ ਦੀ ਸਾਨੂੰ ਧੰਨਵਾਦ ਆ, ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ, ਕੋਈ ਕੈਜੂਅਲਟੀ ਨਹੀਂ ਹੋਈ। ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ, ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਥੋਂ ਜਿੱਥੋਂ ਉਹ ਅਟੈਕ ਕਰਦੇ ਸੀ, ਉੱਥੇ ਇੰਡੀਆ ਨੇ ਕੀਤਾ ਆ। ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ। ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੇਖੋ ਕਿ ਅਸੀਂ ਜਜ਼ਬੇ ਸਾਡੇ ਦੇਖੋ ਕਿ ਕਿਸ ਤਰ੍ਹਾਂ ਦੇ ਆ ਲੋਕਾਂ ਦੇ। ਇਹਨਾਂ ਦੇ ਜਜ਼ਬਿਆਂ 'ਚ ਹੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਨਾਲ ਇੱਥੇ ਜਦੋਂ ਪਾਰਲੀਮੈਂਟ 'ਚ ਗੱਲ ਕਰਦੇ ਹਾਂ, ਇਹਨਾਂ ਦੇ ਜਜ਼ਬੇ ਹੀ ਸਾਡੇ ਤਾਕਤ ਹੈ। ਇਹੀ ਜਜ਼ਬਾ ਸੀ ਜਦੋਂ ਮੈਨੂੰ ਪੁੱਛਦੇ, ਜਦੋਂ ਪਾਰਲੀਮੈਂਟ 'ਚ ਬੰਦੇ ਘੁਸ ਗਏ, ਕਿ ਤੁਸੀਂ ਉਹਨੂੰ ਫੜ ਕਿੱਦਾਂ ਲਿਆ, ਕਿਉਂਕਿ ਪਤਾ ਹੀ ਨਹੀਂ ਉਹਦੇ ਕੋਲ ਅਸਲੀ ਬੰਬ ਹੈ ਕਿ ਨਕਲੀ ਹੈ। ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਸਾਡੇ ਜਜ਼ਬੇ ਹੈ। ਅੱਜ ਉਹ ਜਜ਼ਬਾ ਮੈਂ ਜਦੋਂ ਜਾਂਦਾ ਨਾ, ਮੈਂ ਤੇ ਹੌਸਲਾ ਦੇਣ ਜਾਂਦਾ, ਇਹ ਮੈਨੂੰ ਦਿੰਦੇ ਅੱਗੋਂ ਵੀ ਪੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਹੋ ਤੂੰ, ਅਸੀਂ ਨਾਲ ਹੈ। ਮਤਲਬ ਇਹ ਇਹ ਸਾਡਾ ਧਰਤੀ ਹੈ ਇੱਥੇ ਦੀ। ਸੋ ਮੈਂ ਇਹੀ ਕਹੂੰਗਾ, ਸ਼ਾਂਤੀ ਬਣਾ ਕੇ ਰੱਖੋ, ਜਿੰਨਾ ਵੀ ਸਮਾਂ ਆ ਆਪਣੇ ਪੜੋਸੀਆਂ ਦੇ ਨਾਲ, ਭੈਣ ਭਰਾਵਾਂ ਨਾਲ ਗੁਜ਼ਾਰੋ। ਜ਼ਰੂਰਤ ਹੈ ਤੇ ਬਹੁਤਾ ਬਾਹਰ ਨਿਕਲੋ, ਨਹੀਂ ਜ਼ਰੂਰਤ ਤੇ ਨਾ ਨਿਕਲੋ, ਕਿਉਂਕਿ ਇਹ ਇੱਕ ਪ੍ਰੋਟੋਕਾਲ ਆ, ਪ੍ਰੋਟੋਕਾਲ ਨੂੰ ਫੋਲੋ ਕਰੋ। ਜਦੋਂ ਕੋਈ ਸਰਕਾਰ ਦੀ ਕੋਈ ਐਡਵਾਈਜ਼ਰੀ ਆਉਂਦੀ ਆ, ਉਹਨੂੰ ਇਨ ਬਿਨ ਫੋਲੋ ਕਰੋ। ਜਿਹੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ, ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ ਮੀਡੀਆ ਦਾ, ਚੰਗਾ ਜਰਨਲਿਸਟ ਹੈ, ਕੋਈ ਐਡਵਾਈਜ਼ਰੀ ਦੇ ਰਿਹਾ, ਕੋਈ ਮਿਲਟਰੀ ਪਰਸਨ ਹੈ, ਕੋਈ ਸਿਵਲ ਪ੍ਰਸ਼ਾਸਨ ਦਾ ਹੈ, ਤੇ ਉਹਦੀ ਗੱਲ ਸੁਣੋ। ਜਿਹੜਾ ਕੋਈ ਆਪ ਦੇ ਆਪਣੀ ਗੱਲ ਕਰੀ ਜਾਂਦੇ, ਉਹਨਾਂ ਦੀ ਗੱਲ ਨਾ ਸੁਣੋ। ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ। ਕੁਝ ਮਾੜੇ ਲੋਕ ਨੇ, ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕੱਢਿਓ। ਜਿੰਨਾ ਜਿੰਨਾ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਦਿੱਤੇ ਉਹਨਾਂ ਦੀ ਮਾਇਆ ਕੱਢਣ ਦੇ, ਮੈਂ ਤੁਹਾਡਾ ਕਾਰੋਬਾਰ ਜ਼ਰੂਰ ਛਡਾਊਂਗਾ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਅੱਗੇ ਕਰੋਨਾ 'ਚ ਹੋਇਆ ਸੀ, ਅਸੀਂ ਭੁੱਲ ਗਏ ਹਾਂ, ਪਰ ਤੁਸੀਂ ਜੰਗ ਦੇ ਮਾਹੌਲ 'ਚ ਜੇ ਕਿਸੇ ਨੇ, ਕਿਉਂਕਿ ਅਜੇ ਤੱਕ ਤਾਂ ਓਵਰਚਾਰਜ ਪਿੱਛੋਂ ਆਏ ਨਹੀਂ। ਕੱਲ ਮਜੀਠ ਮੰਡੀ ਸਾਂ, ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ? ਨਹੀਂ ਜੀ, ਜੋ ਰੇਟ ਦਾ ਪੁਰਾਣਾ ਮਾਲ ਉਸੇ ਰੇਟ ਤੇ ਆ ਰਿਹਾ। ਤੇ ਤੁਸੀਂ ਤੀਹ ਤੀਹ ਪਰਸੈਂਟ ਰੇਟ ਕਿੱਦਾਂ ਵਧਾਤੇ, ਚਾਲੀ ਚਾਲੀ ਪਰਸੈਂਟ? ਮੈਂ ਇਸ ਗੱਲ ਨੂੰ ਸਾਰੇ ਗੰਭੀਰਤਾ ਨਾਲ ਲਿਓ। ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ, ਵਿਦ ਪ੍ਰੂਫ ਦੱਸਿਓ, ਦੁਸ਼ਮਣੀਆਂ ਨਾ ਕੱਢਿਓ। ਮੈਂ ਪ੍ਰੂਫ ਲਵਾਂਗਾ ਇਸ ਗੱਲ ਦਾ ਉਹਨੇ ਇਹ ਗਲਤ ਕੀਤਾ। ਜਾ ਕੇ ਜੇ ਪ੍ਰੂਫ ਹੋ ਗਿਆ ਤੇ ਫਿਰ ਜੋ ਕਾਨੂੰਨ ਕਹੂਗਾ, ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਉਹਦੇ ਸਾਨੂੰ ਲੱਗਦਾ ਕਿ ਕਈ ਸਿਆਸਤਦਾਨ ਸਿਆਸਤ ਕਰ ਰਹੇ ਨੇ, ਉਹਨਾਂ ਨੂੰ ਇਸ ਟਾਈਮ ਇਕਜੁੱਟ ਹੋਣ ਦੀ ਲੋੜ ਹੈ ਕਿ ਸਿਆਸਤ ਨਾ ਕੀਤੀ ਜਾਵੇ?
ਮਾੜੀ ਗੱਲ ਹੈ। ਦੇਖੋ, ਇਸ ਵੇਲੇ ਤੇ ਵੀ ਆਰ ਇੰਡੀਅਨ, ਬਸ ਇੱਕ ਹੀ ਗੱਲ ਹੈ, ਸਾਨੂੰ ਹੋਰ ਕੁਝ ਨਹੀਂ ਪਤਾ, ਇੱਕੋ ਚੀਜ਼ ਸਾਨੂੰ ਪਤਾ, ਵੀ ਆਰ ਇੰਡੀਅਨ। ਜਿਹੜਾ ਕਰਦਾ ਵਾ ਉਹਦੀ ਮਰਜ਼ੀ ਜੀ। ਆਹ ਦੱਤੀ ਸਾਹਿਬ ਨੇ, ਇਹਨਾਂ ਨੂੰ ਪੁੱਛੋ ਕੱਲ ਦੇ ਜਿੰਨਾ ਆਪਣੇ ਹਲਕੇ 'ਚ ਨੇ ਤੇ ਤੇ ਨਹੀਂ ਨਾ, ਤੇ ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਮਿਲੇ ਨੇ, ਤੇ ਆਪ ਵਾਲਿਆਂ ਨੂੰ ਵੀ ਮਿਲੇ ਨੇ,
ਹਾਂ ਬਿਲਕੁਲ,
ਸਾਰੇ ਇਕੱਠੇ।
ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ, ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਗਏ ਵੀ ਦੱਸੋ ਕੀ ਗੱਲ ਹੈ, ਕੋਈ ਚੀਜ਼ ਚਾਹੀਦੀ ਦੱਸੋ, ਮੈਂ ਹਾਜ਼ਰ ਹਾਂ। ਪੁੱਛੋ ਇਹਨਾਂ ਨੂੰ।
ਬਿਲਕੁਲ।
ਕੋਈ ਕੋਈ ਅਸੀਂ ਦੇਖੋ, ਅਸੀਂ ਆਹ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ, ਹੋਰ ਕੁਝ ਨਾ ਸਮਝੋ।
ਇਸ ਇਸ਼ੂ ਤੇ ਸਭ
ਬਾਕੀ ਗੱਲਾਂ ਆਪਸ 'ਚ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤਿਕ ਦੂਜੀਆਂ ਤੀਜੀਆਂ, ਕਰਦੇ ਰਵਾਂਗੇ। ਆਹ ਮੁਕਾ ਲਈਏ ਪਹਿਲਾਂ, ਫਿਰ ਆਪਾਂ ਇਹੋ ਕੁਝ ਕਰਨਾ, ਫਿਰ ਬਾਅਦ ਚ ਇਹੀ ਕੁਝ ਕਰਾਂਗੇ।